ਇੱਕੇ ਲਾਤੀ ਖੜੀ ਸੁੱਕ ਜਾਣੀ।
ਕਿਹੜੇ?
ਇੱਥੇ ਲਾਏ ਅਸੀਂ 3 ਦਿਨ ਜੇਸੀਬੀ ਨਾਲ।
ਅੱਛਾ।
ਜੋ ਪੁਰਾਣਾ ਕੜਾ ਖੜਾ ਹੈ ਫਿਰ।
ਤਾਰ ਕਾਹਦੀ?
ਬੂਟੇ ਕੇ ਲਿਆਏ ਆਪਣਾ ਲਾ ਚੜਾ ਟੱਕਤਾ ਆਪਣਾ ਜਗਦੀਪ।
ਹਾਂਜੀ ਹਾਂਜੀ ਸਰ, ਬਸ ਤੁਹਾਡੇ ਰਹਿ ਗਏ ਦੋ ਆ ਬਾਂਦਰਾਂ ਚ। ਇੱਕ ਅੱਜ ਵਧਾਉਣ ਗਿਆ, ਪਤਾ ਨਹੀਂ ਕਿਹੜਾ ਸੀ ਮੁੰਡਾ ਨੰਬਰਦਾਰ।
ਨਾ ਫਿਰ ਲਾਲੇ ਕਹਿੰਦੇ 20 ਤਰੀਕ ਤੱਕ ਸੀ ਇਹ।
ਵਧਾਤੀ ਜੀ।
ਕਿੰਨੇ ਤੱਕ ਕਰਤੀ?
ਡੇਟ ਵਧਾਤੀ ਹੈ ਮਹੀਨੇ ਦੀ ਹੋਰ।
ਅੱਛਾ।
ਹਾਂ।
ਆਹ ਤਾਰਾਂ ਤੂਰਾਂ ਜਿਹੀਆਂ ਕਿਵੇਂ ਆਪਣੀਆਂ?
ਠੀਕ ਹੈ ਜੀ, ਵਧੀਆ ਤਾਂ।
ਆਹਾ ਬੋਦੀਆਂ ਜਿਹੀਆਂ।
ਆਹ ਤਾਹਾਂ ਵਾਲੀਆਂ।
ਹੈਂ?
ਆਹ ਕੇਬਲ ਦੀਆਂ ਬੋਦੀਆਂ ਕੱਟ ਕੇ ਲਾ ਦੇ।
ਹਾਂ ਹਾਂ, ਇਹ ਆਪਣਾ
ਕੱਲ ਨੂੰ ਕਰਾਂਗੇ। ਕਰਤਾ ਨਾ ਜੋ ਟ੍ਰਾਂਸਫਾਰਮ ਸਾਰੀਆਂ ਸਿਲ ਸੁਲ ਕੇ ਲਾ ਦੇ।